ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਹਾਂ ਜੀ। ਸਿਹਤ 'ਚ ਕੁਝ ਖਰਾਬੀ ਆ ਗਈ ਸੀ, ਇਸ ਲਈ ਬਲੌਗ ਨਹੀਂ ਬਣਾਇਆ ਗਿਆ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਸਵੇਰ ਦੀ ਸੈਰ। ਇਹ ਸਕੂਟਰੀ ਆਪਣੀ ਨਹੀਂ ਜੀ, ਤੁਸੀਂ ਸੋਚਦੇ ਹੋਵੋਗੇ ਵੀ ਆਪਣੀ ਹੈਗੀ, ਇਹ ਹੋਰ ਕਿਸੇ ਦੀ ਖੇਤ ਵਾਲੇ ਭਾਈ ਦੀ ਹੈਗੀ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਸਵੇਰ ਦੀ ਸੈਰ ਸੜਕ ਦੇ ਉੱਪਰ, ਪਿੰਡ ਤੋਂ ਬਾਹਰ ਫਿਰਨੀ ਦੇ ਉੱਪਰ। ਇਹ ਜਿਹੜੀ ਸੜਕ ਬਣੀ ਹੋਈ ਹੈ ਸਾਡੀ, ਖੇਤਾਂ ਨੂੰ ਜਾਂਦੀ ਹੈਗੀ। ਅਸੀਂ ਇਹਦੇ ਉੱਪਰ ਸੈਰ ਕਰਦੇ ਹੁੰਦੇ ਹਾਂ ਹਰ ਰੋਜ਼ ਅਤੇ ਬਹੁਤ ਵਧੀਆ ਸਰੀਰ ਸਿਹਤ ਰਹਿੰਦੀ ਹੈ ਇਹਦੇ ਨਾਲ। ਸਾਰਾ ਦਿਨ ਬਹੁਤ ਵਧੀਆ ਬਤੀਤ ਹੁੰਦਾ ਹੈਗਾ, ਕਿਉਂਕਿ ਜਦੋਂ ਸਵੇਰ ਦੀ ਸੈਰ ਕਰੀ ਹੋਵੇ ਨਾ ਤਾਂ ਥਕਾਵਟ ਆਉਂਦੀ ਹੈਗੀ ਉਹਦੇ ਨਾਲ, ਅਤੇ ਨਾਲੇ ਸਾਰਾ ਸਾਡਾ ਅੰਗ ਅੰਗ ਖੁੱਲ੍ਹ ਜਾਂਦਾ ਇਹਦੇ ਨਾਲ। ਬਹੁਤ ਵਧੀਆ ਸੈਰ ਦੇ ਬਹੁਤ ਫਾਇਦੇ ਨੇਗੇ। ਮੈਂ ਇੱਧਰੋਂ ਜਾ ਰਹੀ ਹਾਂ ਅਤੇ ਸਰਦਾਰ ਜੀ ਉੱਧਰੋਂ ਆ ਰਹੇ ਨੇ, ਕਿਉਂਕਿ ਮੈਂ ਤਾਂ ਤੁਰ ਕੇ ਜਾਂਦੀ ਹੁੰਦੀ ਹਾਂ ਅਤੇ ਸਰਦਾਰ ਜੀ ਮੇਰੇ ਨਾਲ ਨੂੰ ਭੱਜ ਕੇ ਦੋ ਗੇੜੇ ਲਾ ਲੈਂਦੇ ਨੇਗੇ ਅਤੇ ਉਹ ਭੱਜ ਕੇ ਆ ਰਹੇ ਨੇਗੇ ਉੱਧਰੋਂ। ਇਹ ਸਵੇਰ ਨੂੰ ਇਹ ਹੁਣ ਸਰਦਾਰ ਜੀ ਕਰਨਗੇ ਜੀ ਉੱਥੇ ਖੜ੍ਹ ਕੇ ਐਕਸਰਸਾਈਜ਼, ਅਤੇ ਮੈਂ ਉੱਥੋਂ ਗੇੜਾ ਦੇ ਕੇ ਵਾਪਸ ਫਿਰ ਆ ਜਾਂਗੀ। ਇਹ ਸਾਡੀ ਇੱਕ ਕਿਲੋਮੀਟਰ ਦੀ ਸੜਕ ਹੈ ਜੀ, ਅਸੀਂ ਉਹ ਪੂਰੀ ਦੇ ਚੱਕਰ ਲਾ ਜਾਂਦੇ ਹਾਂ ਰੋਜ਼। ਦੋ ਕਿਲੋਮੀਟਰ ਹੋ ਜਾਂਦਾ, ਇੱਕ ਕਿਲੋਮੀਟਰ ਆਉਣ ਦਾ, ਇੱਕ ਕਿਲੋਮੀਟਰ ਜਾਣ ਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਤੁਸੀਂ ਸਾਰੇ ਸਮਝਦਾਰ ਹੋ, ਪੜ੍ਹੇ ਲਿਖੇ ਹੋਵੋਗੇ ਵੀ ਸਵੇਰ ਦੀ ਸੈਰ ਦੇ ਕਿੰਨੇ ਫਾਇਦੇ ਹੁੰਦੇ ਨੇਗੇ ਅਤੇ ਸਵੇਰ ਦੀ ਐਕਸਰਸਾਈਜ਼ ਦੇ। ਇਹਦੇ ਨਾਲ ਦਿਨ ਬਹੁਤ ਵਧੀਆ ਬਤੀਤ ਹੁੰਦਾ ਹੈਗਾ, ਸਾਰਾ ਦਿਨ ਖੁਸ਼ੀ ਬਣੀ ਰਹਿੰਦੀ ਹੈਗੀ। ਅਤੇ ਕੋਈ ਵੀ ਇਹਦੇ ਇਹਦੇ ਨਾਲ ਆਪਣੇ ਐਕਸਰਸਾਈਜ਼ ਕਰੋਗੇ ਨਾ ਜਦੋਂ ਅਤੇ ਸਵੇਰ ਦੀ ਸੈਰ ਕਰੋਗੇ, ਮਨ 'ਤੇ ਕੋਈ ਵੀ ਸਟਰੈਸ ਵਗੈਰਾ ਨਹੀਂ ਰਹਿੰਦੀ, ਕੋਈ ਟੈਨਸ਼ਨ, ਕੋਈ ਤਣਾਅ ਨਹੀਂ ਹੁੰਦਾ ਹੈਗਾ। ਸਵੇਰ ਦੀ ਸੈਰ ਬਹੁਤ ਜ਼ਰੂਰੀ ਹੈ ਅਤੇ ਨਾਲ ਨਾਲ ਐਕਸਰਸਾਈਜ਼। ਮੈਂ ਜੀ ਐਕਸਰਸਾਈਜ਼ ਕਰਨ ਲੱਗ ਗਈ, ਸਰਦਾਰ ਜੀ ਨੇ ਡੰਡ ਲਾਉਂਦੇ ਆ ਅਤੇ ਮੈਂ ਵੀ ਦੋ ਤਿੰਨ ਡੰਡ ਤਾਂ ਮੈਂ ਵੀ ਲਾਉਣ ਲੱਗ ਗਈ ਆ। ਦੇਖੋ, ਸਰਦਾਰ ਜੀ ਕਾਫੀ ਡੰਡ ਲਾ ਲੈਂਦੇ ਨੇਗੇ ਅਤੇ ਮੇਰੇ ਤੋਂ ਦੋ ਤਿੰਨ ਹੀ ਲੱਗਦੇ ਨੇਗੇ, ਅਤੇ ਹੌਲੀ ਹੌਲੀ ਮੈਂ ਇਹਨਾਂ ਨੂੰ ਵਧਾਉਣ ਦੀ ਕੋਸ਼ਿਸ਼ ਕਰਾਂਗੀ। ਅਤੇ ਸਵੇਰ ਦੀ ਸੈਰ ਕਰਕੇ ਜੀ ਅਤੇ ਇਸ ਤਰ੍ਹਾਂ ਐਕਸਰਸਾਈਜ਼ ਕਰਕੇ ਮਨ ਬਹੁਤ ਖੁਸ਼ ਹੁੰਦਾ ਹੈਗਾ ਅਤੇ ਸਾਰਾ ਦਿਨ ਖੁਸ਼ੀਆਂ ਭਰਿਆ ਨਿਕਲਦਾ ਹੈਗਾ। ਸਰੀਰ ਨੂੰ ਪੂਰੀ ਖੁਸ਼ਹਾਲੀ ਮਿਲ ਜਾਂਦੀ ਹੈਗੀ, ਕਿਉਂਕਿ ਇਹ ਆਪਣੀ ਸਿਹਤ ਦੀ ਖੁਰਾਕ ਹੈ ਜੀ ਇੱਕ ਤਰ੍ਹਾਂ ਦੀ। ਇਹ ਵੀ ਜ਼ਰੂਰੀ ਹੈਗਾ। ਆਪਾਂ ਕਹਿੰਦੇ ਘਰਾਂ 'ਚ ਅਸੀਂ ਕੰਮ ਕਰਦੇ ਹਾਂ, ਸਾਰਾ ਦਿਨ ਸੈਰ ਹੋ ਜਾਂਦੀ ਹੈ। ਕੰਮ ਤਾਂ ਬਹੁਤ ਨੇ ਜੀ ਪਰ ਘਰ ਵਿੱਚ ਵੀ, ਪਰ ਜਿਹੜਾ ਆਪਾਂ ਸਵੇਰੇ ਸੈਰ ਕਰਨ ਜਾਣਾ, ਇਹ ਬਹੁਤ ਵਧੀਆ ਸਵੇਰ ਵਾਸਤੇ, ਆਪਣੇ ਵਾਸਤੇ ਟਾਈਮ ਕੱਢਣਾ, ਕਿਉਂਕਿ ਆਪਾਂ ਹੋਰ ਕੰਮਾਂ ਲਈ ਟਾਈਮ ਕੱਢ ਲੈਂਦੇ ਹੈਗੇ, ਸਾਰਾ ਦਿਨ ਕੰਮ ਕਰਦੇ ਫਿਰਦੇ ਰਹਿੰਦੇ ਹਾਂ, ਪਰ ਆਪਣੇ ਲਈ ਆਪਾਂ ਇੱਕ ਅੱਧਾ ਘੰਟਾ ਵੀ ਸਵੇਰੇ ਨਹੀਂ ਕੱਢਦੇ। ਇਸ ਲਈ ਇਹ ਆਪਣੇ ਸਰੀਰ ਦਾ ਬਹੁਤ ਨੁਕਸਾਨ ਹੋ ਜਾਂਦਾ ਇਹਦੇ 'ਚ। ਅਤੇ ਹੁਣ ਆਏ ਹੋਏ ਜੀ ਮੰਮੀ ਪਿੰਡ ਵਾਲੇ ਮੇਰੇ, ਅਤੇ ਸਰਦਾਰ ਜੀ ਨੇ ਲਿਆ ਕੇ ਛੱਲੀਆਂ ਇੱਥੇ ਸੁੱਟਤੀਆਂ ਸੀ, ਜਿਹੜੀਆਂ ਜਦੋਂ ਆਪਣਾ ਮੱਕ ਦਾ ਕੁਤਰਾ ਕਰਿਆ ਨਾ, ਅਚਾਰ ਪਾਇਆ ਗਾ, ਤਾਂ ਉਹ ਵਾਹਣ ਦੇ ਵਿੱਚ ਛੱਲੀਆਂ ਡਿੱਗ ਪਈਆਂ ਸੀਗੀਆਂ ਅਤੇ ਉਹ ਛੱਲੀਆਂ ਘਰੇ ਲਿਆਂਦੀਆਂ। ਅਤੇ ਕਿਉਂਕਿ ਇਹਨੂੰ ਹੁਣ ਆਪਾਂ ਛਿੱਲ ਕੇ ਉੱਪਰ ਇਹਦੇ ਲਾਹ ਕੇ ਸਾਰਾ ਕਵਰ ਇਹਦਾ, ਅਤੇ ਇਹਨਾਂ ਨੂੰ ਇਸ ਤਰ੍ਹਾਂ ਸੁਕਾ ਲਵਾਂਗੇ। ਸੁਕਾ ਕੇ ਫਿਰ ਆਪਾਂ ਇਹਨਾਂ ਨੂੰ ਪਸ਼ੂਆਂ ਦੇ ਦਾਣੇ ਵਿੱਚ ਐਡ ਕਰਾਂਗੇ। ਇਹਦਾ ਦਾਣੇ ਕੱਢ ਕੇ ਸਾਰੇ ਫਿਰ ਪਸ਼ੂਆਂ ਨੂੰ ਦਾਣਾ ਪਿਹਾ ਕੇ ਲਿਆਵਾਂਗੇ, ਫਿਰ ਉਹ ਆਪਾਂ ਪਸ਼ੂਆਂ ਨੂੰ ਪਾਵਾਂਗੇ, ਜਿਹਦੇ ਲਈ ਉਹ ਆਪਣੇ ਮੱਝਾਂ ਦੁੱਧ ਵੱਧ ਦਿੰਦੀਆਂ ਨੇਗੀਆਂ, ਬਹੁਤ ਫੈਂਟ ਆਉਂਦੀ ਹੈ ਅਤੇ ਮੱਕੀ ਪਾਉਣ ਨਾਲ ਅਤੇ ਬਹੁਤ ਹੀ ਦੁੱਧ ਵੱਧ ਦਿੰਦੀਆਂ ਨੇਗੀਆਂ। ਇਸ ਲਈ ਪਿੰਡ ਵਾਲੇ ਮੰਮੀ ਆਏ ਹੋਏ ਸੀਗੇ ਅਤੇ ਉਹਨਾਂ ਨੇ ਉਹ ਲੱਗ ਗਏ, ਮੇਰੇ ਤੋਂ ਮੇਰਾ ਟਾਈਮ ਨਹੀਂ ਲੱਗਦਾ ਸੀ ਅਤੇ ਉਹਨਾਂ ਦੇ ਨਾਲ ਫਿਰ ਤਾਂ ਮੈਂ ਵੀ ਲੱਗ ਗਈ। ਪਹਿਲਾਂ ਇਕੱਲਿਆਂ ਦਾ ਟਾਈਮ ਨਹੀਂ ਲੱਗਦਾ ਜੀ, ਬਸ ਪਸ਼ੂ ਸਾਂਭ ਲਏ। ਅਤੇ ਕਾਫੀ ਦਿਨਾਂ ਤੋਂ ਵਲੋਗ ਨਹੀਂ ਬਣਿਆ ਸੀ, ਮਾਫ ਕਰਨਾ ਜੀ। ਅਤੇ ਹੁਣ ਇਹ ਵਲੋਗ ਪਾ ਰਹੇ ਹਾਂ ਕਿਸੇ ਕਾਰਨ ਕਰਕੇ, ਇੱਕ ਤਾਂ ਸਿਹਤ ਢਿੱਲੀ ਸੀ, ਇੱਕ ਕੋਈ ਕਾਰਨ, ਕਿਸੇ ਕਾਰਨ ਕਰਕੇ ਨਹੀਂ ਵਲੋਗ ਬਣ ਸਕਿਆ। ਇਹ ਵੀ ਮੈਨੂੰ ਕਹਿ ਕੇ ਸਰਦਾਰ ਜੀ ਨੇ ਵਲੋਗ ਬਣਾਇਆ, ਕਹਿੰਦੇ ਤੁਸੀਂ ਵਲੋਗ ਪਾਓ, ਬਹੁਤ ਦਿਨ ਹੋ ਗਏ ਵਲੋਗ ਨਹੀਂ ਪਾਇਆ ਗਾ। ਅਤੇ ਹੋਰ ਭੈਣਾਂ ਦੇ ਵੀ ਬਹੁਤਾਂ ਦੇ ਫੋਨ ਆਉਂਦੇ ਨੇਗੇ, ਜਿਹੜੇ ਸਾਡੇ ਵੀਵਰਸ ਨੇਗੇ ਆਪਣੇ ਪਰਿਵਾਰ ਦੇ, ਯੂਟਿਊਬ ਪਰਿਵਾਰ ਦੇ, ਕਹਿੰਦੇ ਤੁਸੀਂ ਬਲੌਗ ਕਿਉਂ ਨਹੀਂ ਪਾਉਂਦੇ ਗੇ, ਬਲੌਗ ਪਾਓ। ਬਸ ਕਿਸੇ ਕਾਰਨ ਕਰਕੇ ਨਹੀਂ ਪਾ ਸਕੇ ਸੀ ਅਤੇ ਅੱਗੇ ਤੋਂ ਹੁਣ ਬਲੌਗ ਪਾਇਆ ਕਰਾਂਗੇ। ਵਾਹਿਗੁਰੂ ਜੀ ਮਿਹਰ ਕਰਨ ਅਤੇ ਤੁਹਾਡਾ ਸਾਥ ਹੀ, ਤੁਹਾਡਾ ਸਹਿਯੋਗ ਸਦਕਾ ਹੀ ਸਭ ਕੁਝ ਹੋਣਾ ਜੀ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ ਤੱਕ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।